ਮੰਤਰੀ ਸਾਹਿਬ, ਅੱਜ ਫਿਰ ਬੰਨ੍ਹ ਤੇ ਤੁਸੀਂ ਪਹੁੰਚੇ ਹੋ, ਮੈਡੀਕਲ ਕੈਂਪ ਵੀ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਸਾਡੇ ਬੜੇ ਸਤਿਕਾਰਯੋਗ ਨੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਸਾਹਿਬ ਸਾਡੇ ਪੱਟੀ ਵਾਲੇ, ਤੇ ਉਹਨਾਂ ਦੀ ਟੀਮ ਵਾਹਵਾ ਲਗਾਤਾਰ ਅੱਜ 8-10 ਦਿਨ ਹੋ ਗਏ ਆ ਇੱਥੇ ਬੰਨ੍ਹ ਦੇ ਉੱਤੇ ਮੈਡੀਕਲ ਕੈਂਪ ਲਾਇਆ। ਤੇ ਜਿੰਨਾ ਚਿਰ ਕਣਕਾਂ ਨਹੀਂ ਬੀਜੀਆਂ ਜਾਂਦੀਆਂ, ਪਾਣੀ ਲਹਿ ਨਹੀਂ ਜਾਂਦਾ, ਜਨ ਜੀਵਨ ਆਮ ਵਾਂਗੂ ਨਹੀਂ ਹੋ ਜਾਂਦਾ, ਅਸੀਂ ਸਰਕਾਰੀ ਤੌਰ ਤੇ ਵੀ ਆਪਦੇ ਕੈਂਪ ਇਸੇ ਤਰ੍ਹਾਂ ਜਾਰੀ ਰੱਖਾਂਗੇ। ਸਾਡੇ ਡਾਕਟਰਾਂ ਦੀਆਂ ਟੀਮਾਂ ਸਰਕਾਰੀ ਤੌਰ ਤੇ ਦਵਾਈਆਂ ਸਾਰਾ ਕੁਝ, ਸਾਰੇ ਕੈਂਪ ਲੱਗ ਰਹੇ ਆ। ਤੇ ਨਾਲ ਜਿੱਥੇ ਆਪਾਂ ਇਸ ਕੈਂਪ ਤੇ ਖੜੇ ਆ, ਇਹ ਡਾਕਟਰ ਬਲਵਿੰਦਰ ਸਿੰਘ ਵਾਲੀਆ ਜੀ ਜਿਹੜੇ ਸਾਡੇ ਪੱਟੀ ਵਾਲੇ ਆ, ਇਹ ਲੁਧਿਆਣੇ ਹੁਣ ਇਹਨਾਂ ਦੇ ਹਸਪੀਟਲ, ਕਾਲਜ, ਸਕੂਲ ਤੇ ਜਿੱਦਣ ਦੀ ਇਹਨਾਂ ਦੀ ਟੀਮ ਆਈ, ਉਦਣ ਦੀ ਨਿਰੰਤਰ ਇਸੇ ਤਰ੍ਹਾਂ ਡਾਕਟਰਾਂ ਦੀ ਟੀਮ ਸੇਵਾ ਕਰਦੀ ਪਈ ਆ। ਬਾਕੀ ਅੱਜ ਜਿਹੜੀਆਂ ਬਾਈਕਾਂ ਨੇ ਇੱਥੇ ਘੁੱਲੇ ਵਾਲਾ ਪੈਂਦਾ ਵਾ, ਸਭਰਾ ਪਿੰਡ ਦਾ ਏਰੀਆ, ਉੱਥੇ ਹੋਰ ਗਾਂਹ ਵੀ ਨਾਲ ਫੋਗਿੰਗ ਮਸ਼ੀਨ ਨਾਲ ਸਪਰੇਅ ਵੀ ਕੀਤੀ ਆ ਵੀ ਜਿਹੜਾ ਕੋਈ ਮੱਛਰ, ਮੱਖੀ ਜਾਂ ਕੋਈ ਹੋਰ ਮਾਰੂ ਬਿਮਾਰੀਆਂ ਜਿਹੜੀਆਂ ਪਾਣੀ ਜਦੋਂ ਸੁੱਕਦਾ ਸਮੈਲ ਆਉਂਦੀ ਆ, ਉਹਦੇ ਨਾਲ ਪੈਦਾ ਹੁੰਦੀਆਂ, ਵੀ ਉਹ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਖਤਮ ਹੋ ਜਾਣ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸਾਡੇ ਭੈਣ ਭਰਾ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕੋਈ ਦੁੱਖ ਰੋਗ ਨਾ ਲੱਗੇ। ਤੇ ਆ ਤੁਸੀਂ ਇੱਧਰ ਕੈਮਰਾ ਮਾਰ ਕੇ ਵੇਖ ਹੀ ਸਕਦੇ ਹੋ, ਜਿਹੜਾ ਝੋਨਾ ਖੜਾ ਸੀ, ਪਾਣੀ ਤੇ ਹੁਣ ਇੱਧਰੋਂ ਤੇ ਲਹਿ ਗਿਆ, ਅਜੇ ਪਾਣੀ ਪਰੇ ਚੱਲਦਾ ਪਿਆ, ਇੱਥੋਂ ਲਹਿ ਗਿਆ। ਤੇ ਤੁਸੀਂ ਵੇਖ ਸਕਦੇ ਜੇ ਝੋਨੇ ਦੀ ਕੀ ਹਾਲਤ ਹੋਈ ਪਈ ਆ। ਤੇ ਨਹੀਂ ਤੇ ਪਰਾਲੀ ਆਪਾਂ ਜਦੋਂ ਝੋਨਾ ਕੱਟਦੇ ਆ, ਮੁੜ ਕੇ ਵਾਹੁੰਦੇ ਆ, ਤੇ ਇਹਨੂੰ ਵਾਹੁਣ ਤੇ ਬੜਾ ਖਪਾ ਕਰਨਾ ਪੈਂਦਾ, ਬੜਾ ਜ਼ੋਰ ਲਾਉਣਾ ਪੈਂਦਾ। ਵੀ ਪਾਣੀ ਇੰਨਾ ਤਾਕਤਵਰ, ਇੰਨਾ ਬਲਵਾਨ ਆ ਵੀ ਝੋਨੇ ਨੂੰ ਮੁੱਢਾਂ ਤੱਕ ਗਾਲ ਕੇ ਰੱਖਤਾ ਵਾ। ਸਿਰਫ ਆ ਹੁਣ ਮਾੜੀ ਮੋਟੀ ਜਿਹੀ ਪਰਾਲੀ ਜਿਹੀ ਦਿਖਦੀ ਆ ਵੀ ਖਤਮ ਹੀ ਹੋ ਗਿਆ ਬਿਲਕੁਲ ਝੋਨਾ। ਤੇ ਬਾਕੀ ਸਾਡੇ ਭਰਾ ਨੇ ਇਹ ਕਿਸਾਨ ਵੀਰ, ਸਾਡੇ ਬਜ਼ੁਰਗ ਇਹਨਾਂ ਦੇ ਨਾਲ ਆ। ਤੇ ਦੇਖੋ, ਜਦੋਂ ਦੁੱਖ ਦਾ ਸਮਾਂ ਹੁੰਦਾ ਨਾ, ਸਿਆਣੇ ਕਹਿੰਦੇ ਆ ਦੁੱਖ ਵੰਡਾਈਏ ਘਟ ਜਾਂਦਾ ਤੇ ਖੁਸ਼ੀ ਵੰਡਾਈਏ ਤੇ ਵੱਧ ਜਾਂਦੀ ਆ। ਜਦੋਂ ਦੁੱਖ ਦਾ ਸਮਾਂ ਹੋਵੇ, ਭਾਵੇਂ ਕੋਈ ਊਂ ਹੀ ਹਾਲ ਪੁੱਛਣ ਹੀ ਆ ਜੇ ਨਾ, ਤੇ ਇੰਨੇ ਨਾਲ ਬੰਦੇ ਨੂੰ ਹੌਸਲਾ ਹੋ ਜਾਂਦਾ ਕਿ ਸਾਡੇ ਪਰਿਵਾਰ ਦਾ ਮੈਂਬਰ, ਸਾਡਾ ਭਰਾ, ਸਾਡਾ ਆਗੂ ਸਾਡੇ ਵਿੱਚ ਆਇਆ। ਬਾਕੀ ਅਸੀਂ ਤੇ ਇਹਨਾਂ ਭਰਾਵਾਂ ਦੇ ਨਾਲ ਸਦਾ ਤੋਂ ਹੀ, ਸ਼ੁਰੂ ਤੋਂ ਹੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ ਆ ਪਹਿਲਾਂ ਵੀ।
ਜਿਵੇਂ ਜਿਸ ਦਾ ਖੇਤ ਉਸ ਦੀ ਰੇਤ ਜੋ ਸ਼ੁਰੂ ਕੀਤਾ ਗਿਆ ਵਾ ਭਗਵੰਤ ਮਾਨ ਸਰਕਾਰ ਵੱਲੋਂ, ਉਸ ਦਾ ਟਾਈਮ ਵੀ ਵਧਾ ਦਿੱਤਾ ਗਿਆ, ਪਤਾ ਲੱਗਾ?
ਦੇਖੋ, ਜਿਹਦਾ ਖੇਤ ਆ ਉਹਦੀ ਰੇਤ ਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਨੇ ਕੈਬਨਿਟ ਦੇ ਵਿੱਚ ਮਨਜ਼ੂਰੀ ਦਿੱਤੀ ਆ। ਉਹਦੇ ਤਹਿਤ ਅੱਜ ਅਸੀਂ ਵੀ ਆਪਦੇ ਹਲਕੇ ਦੇ ਵਿੱਚ ਜਿੱਥੇ ਜਿੱਥੇ ਜ਼ਮੀਨ ਵੱਤਰ ਆ ਗਈ ਆ, ਉੱਥੇ ਰੇਤ ਦੇ ਜਿਹੜੇ ਆ ਲੋਕ ਆਪਦਾ ਜੇਸੀਬੀ ਨਾਲ, ਟਿੱਪਰਾਂ ਨਾਲ, ਟਰਾਲੀਆਂ ਨਾਲ ਆਪਦੀ ਜ਼ਮੀਨ ਚੋਂ ਚੁੱਕਦੇ ਪਏ ਆ, ਖਾਲੀ ਕਰਦੇ ਪਏ ਆ। ਤੇ ਉਹ ਜਦੋਂ ਅਸੀਂ ਗਏ, ਜਿਵੇਂ ਪਹਿਲੀਆਂ ਸਰਕਾਰਾਂ ਦੇ ਵਿੱਚ ਲੋਕਾਂ ਦੇ ਵਿੱਚ ਡਰ ਬਣਿਆ ਹੁੰਦਾ ਸੀ, ਉਹਨਾਂ ਨੂੰ ਹੋਇਆ ਵੀ ਸ਼ਾਇਦ ਸਾਨੂੰ ਰੋਕਣ ਵਾਲੇ ਆ ਗਏ ਆ। ਤੇ ਮੈਂ ਉਹਨਾਂ ਨੂੰ ਇਹ ਆਖਿਆ, ਮੈਂ ਕਿਹਾ ਰੋਕਣ ਵਾਲੇ ਨਹੀਂ, ਅਸੀਂ ਤੁਹਾਡੀ ਮਦਦ ਕਰਨ ਲਈ ਆਏ ਆ। ਜੇ ਕੋਈ ਤੁਹਾਨੂੰ ਅਫਸਰ ਜਾਂ ਕੋਈ ਤੁਹਾਨੂੰ ਬੰਦਾ ਕੋਈ ਵੀ ਤੰਗ ਪਰੇਸ਼ਾਨ ਕਰੇ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ। ਇਹ ਤੁਹਾਡਾ ਖੇਤ ਆ, ਪਾਲਿਸੀ ਬਣਾਤੀ ਹੈ, ਰੇਤ ਤੁਸੀਂ ਚੁੱਕਣੀ ਆ। ਬਾਕੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਪ੍ਰਤੀ ਚਿੰਤਤ ਨੇ। ਉਹਨਾਂ ਨੇ ਪਹਿਲਾਂ ਹੀ ਲੰਮਾ ਸਮਾਂ ਜਿਹੜਾ ਸੀ ਉਹ ਕਰਤਾ ਸੀ ਤੇ ਉਹਦੇ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਅਫਸਰਾਂ ਨੂੰ ਆਦੇਸ਼ ਕੀਤੇ ਆ ਵੀ ਭਾਵੇਂ ਦਸੰਬਰ ਭਾਵੇਂ ਜਨਵਰੀ ਤੱਕ ਵੀ ਜਾਣਾ ਪਵੇ, ਜਿੰਨਾ ਚਿਰ ਕਿਸਾਨਾਂ ਦੀ ਕਣਕ ਨਹੀਂ ਬੀਜੀ ਜਾਂਦੀ, ਕਿਉਂਕਿ ਕਈ ਪੈਲੀਆਂ ਜਿੱਥੇ ਪਾਣੀ ਚੱਲਦਾ ਪਿਆ ਅਜੇ ਵੀ, ਉਹ ਹੋ ਸਕਦਾ ਅਜੇ 2 ਮਹੀਨਿਆਂ ਨੂੰ ਵੱਤਰ ਆਉਣ। ਉਹਦੇ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਫਸਰਾਂ ਨੂੰ ਨਿਰਦੇਸ਼ ਕੀਤੇ ਆ ਵੀ ਜੇ ਸਮਾਂ ਵਧਾਉਣਾ ਪਵੇ, ਆਪਾਂ ਕਿਸਾਨਾਂ ਦੀ ਕਣਕ ਬਿਜਾਉਣੀ ਆ। ਜਿਹੜੀ ਰੇਤ ਆ ਕਿਸਾਨ ਦੇ ਖੇਤ 'ਚ, ਉਹ ਰੇਤ ਜਿਹੜੀ ਆ ਉਹ ਕਿਸਾਨ ਹੀ ਆਪਦੀ ਵੇਚੂਗਾ।
ਮੰਤਰੀ ਸਾਹਿਬ, ਤੁਹਾਡੇ ਵੱਲੋਂ ਕਿਹਾ ਗਿਆ ਵਾ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਜੋ ਖਰਾਬ ਹੋ ਗਈਆਂ, ਪੱਧਰੀਆਂ ਕਰਕੇ ਵੀ ਦਿੱਤੀਆਂ ਜਾਣਗੀਆਂ।
ਬਿਲਕੁਲ, ਆ ਬਸ ਜ਼ਮੀਨਾਂ ਹੁਣ ਵੱਤਰ ਆਉਣੀਆਂ ਸ਼ੁਰੂ ਹੋ ਜਾਣੀਆਂ ਵਾ ਹੋਰ ਚੌਂ ਪੰਜਾਂ ਦਿਨਾਂ ਤੱਕ। ਜਿੱਥੇ ਤੇ ਰੇਤ ਪਈ ਆ ਉਹ ਜ਼ਮੀਨਾਂ ਤੇ ਵੱਤਰ ਆ ਗਈਆਂ, ਉੱਥੋਂ ਰੇਤ ਚੁਕਾਉਂਦੇ ਪਏ ਆ ਕਿਸਾਨ। ਬਾਕੀ ਜਿੱਥੇ ਅਜੇ ਰੇਤ ਨਹੀਂ ਗੀ ਪਈ, ਕਈ ਥਾਈਂ ਅਜੇ ਪਾਣੀ ਖੜਾ ਵਾ ਮੁੱਢਾਂ ਮੱਢਾਂ ਦੇ ਵਿੱਚ, ਜਾਂ ਜਿਹੜੀਆਂ ਨੀਵੀਆਂ ਪੈਲੀਆਂ ਉਹਨਾਂ 'ਚ ਕਿਤੇ ਕਿਤੇ ਪਾਣੀ ਖੜਾ। ਜਦੋਂ ਵੱਤਰ ਆਈਆਂ, ਸਾਡੇ ਭਰਾ ਨੇ, ਪਰਿਵਾਰ ਨੇ ਸਾਡੇ, ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਡਟੇ ਆ, ਬਜਾਵਾਂਗੇ ਇਹਨਾਂ ਭਰਾਵਾਂ ਦੀਆਂ ਫਸਲਾਂ, ਕਣਕਾਂ ਬਜਾਵਾਂਗੇ, ਬੀਜ ਖਾਦ ਤੇ ਆਪਦੇ ਟਰੈਕਟਰ ਲਿਆ ਕੇ ਆਪਦੇ ਡੀਜ਼ਲ ਨਾਲ ਇਹਨਾਂ ਭਰਾਵਾਂ ਦੀਆਂ ਪੈਲੀਆਂ ਬਜਾਵਾਂਗੇ, ਸਾਡੇ ਪਰਿਵਾਰ ਨੇ।